ਨਾਮ ਆ ਜੀ?
ਮੇਰਾ ਨਾਮ ਰਾਜ ਜਤਿੰਦਰ ਸਿੰਘ ਬਿੱਟੂ ਹੈ ਜੀ। ਮੈਂ ਹਲਕਾ ਫਤਿਹਗੜ੍ਹ ਸਾਹਿਬ ਜੀ ਤੋਂ ਲੋਕ ਸਭਾ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੀ ਪਾਰਟੀ ਵੱਲੋਂ ਉਮੀਦਵਾਰ ਹਾਂ ਤੇ ਮੈਂ ਹਲਕਾ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ 'ਚ ਨੌ ਹਲਕੇ ਪੈਂਦੇ ਨੇ, ਮੈਂ ਕੱਲੇ ਕੱਲੇ ਘਰ ਜਾ ਕੇ ਕੱਲੇ ਕੱਲੇ ਵੀਰ ਨੂੰ, ਕੱਲੇ ਕੱਲੇ ਜਿਹੜੇ ਸਾਡੇ ਵੋਟਰ ਨੇ, ਉਹਨਾਂ ਨੂੰ ਇਹੀ ਜਾਗਰੂਕ ਕਰਾਂਗਾ ਕਿ ਜਿਹੜੀ ਅੱਜ ਦੇ ਵਿੱਚ ਸਾਡਾ ਪੰਜਾਬ ਜਿਹੜਾ ਮੌਜੂਦਾ ਸਰਕਾਰ ਜਿਹੜੀ ਹੈ, ਇਹ ਸਾਡੇ ਨਾਲ ਕੀ ਕਰ ਰਹੀ ਹੈ, ਜਾਂ ਉਹਨਾਂ ਨੂੰ ਜਾਗਰੂਕ ਕਰਾਵਾਂਗਾ।
ਸਰ, ਜਿਹੜੀ ਚੋਣ ਲੜ ਰਹੇ ਹੋ, ਕਿਸ ਮੁੱਦਿਆਂ ਤੇ ਲੜ ਰਹੇ ਹੋ?
ਮੈਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਜਿਹੜੀ ਇੱਥੇ ਇੰਡਸਟਰੀ ਹੈ ਇਹਦੇ ਵਾਸਤੇ, ਇੱਥੇ ਨਾ ਕੋਈ ਹਸਪੀਟਲ ਹੈ, ਨਾ ਕੋਈ ਫਿਜ਼ੀਕਲ ਕਾਲਜ ਹੈ, ਤੇ ਜੋ ਕਿਸਾਨਾਂ ਤੇ ਜੋ ਝੂਠੇ ਪਰਚੇ ਹੋਏ ਨੇ, ਇੱਥੇ ਗੋਲੀ ਚਲਾਈ ਗਈ ਬਾਰਡਰ ਤੇ ਕਿਸਾਨਾਂ ਤੇ, ਬੱਚਿਆਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਤੇ ਜਿਹੜੀ ਇਹਨੇ ਮੈਂ ਸੀਬੀਆਈ ਜਾਂਚ ਦੀ ਮੰਗ ਕਰਦਾ ਹਾਂ ਵੀ ਜਿਹੜੀ ਗੋਲੀ ਚੱਲੀ ਹੈ ਉੱਥੇ ਬਾਰਡਰ ਤੇ, ਬੱਚੇ ਦੀ ਰੋਸ਼ਨੀ ਗਈ, ਲੱਤਾਂ 'ਚ ਗੋਲੀਆਂ ਲੱਗੀਆਂ ਨੇ, ਵੀ ਉਹ ਜਿਹੜੀ ਹੈ ਉਹਦੀ ਜਾਂਚ ਜਿਹੜੀ ਸੀਬੀਆਈ ਹੋਣੀ ਚਾਹੀਦੀ ਹੈ। ਤੇ ਪੰਜਾਬ ਸਰਕਾਰ ਜਿਹੜੀ ਭੂਮਿਕਾ ਉਹ ਸ਼ੱਕੀ ਦਾਇਰੇ 'ਚ ਹੈ। ਉਹਨਾਂ ਨੇ ਇਸ ਦੇ ਵਿੱਚ ਕੋਈ ਵੀ ਜਿਹੜਾ ਪਰਚਾ ਕੀਤਾ, ਉਹ ਜ਼ੀਰੋ ਜਿਹੜਾ ਕੀਤਾ ਆ, ਉਹਦਾ ਕੀ ਮਤਲਬ ਆ? ਹਾਲਾਂਕਿ ਪਰਚਾ 302 ਦਾ ਹੋਣਾ ਚਾਹੀਦਾ ਸੀਗਾ, ਜਾਂ ਤਾਂ ਹੋਮ ਮਿਨਿਸਟਰ ਦੇ ਹੁੰਦਾ ਜਾਂ ਪ੍ਰਾਈਮ ਮਿਨਿਸਟਰ, ਜਿਨ੍ਹਾਂ ਦੇ ਰੋਕਿਆ। ਰਸਤਾ ਰੋਕਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ ਆ। ਤੇ ਪੰਜਾਬ ਸਰਕਾਰ ਨੇ ਉਹਦੀ ਇੱਕ ਫਾਰਮੈਲਿਟੀ ਪੂਰੀ ਕਰਤੀ ਹੈ, ਅਣਪਛਾਤੇ ਤੇ ਕਰਤਾ ਹੈ। ਗੋਲੀ ਚੱਲੀ ਕਿਹਦੇ ਹੁਕਮਾਂ ਤੇ ਹੈ? ਰਸਤਾ ਕਿਉਂ ਰੋਕਿਆ? ਉਹ ਕਿਤੇ ਆਪਣਾ ਪਰਸਨਲ ਕੰਮ ਤਾਂ ਜਾ ਨਹੀਂ ਸੀ, ਇੱਕ ਆਪਣੀ ਮੰਗ ਮੰਗਣ ਜਾ ਰਹੇ ਸੀ। ਮੰਗ ਮੰਗਣਾ ਹੱਕ ਦਾ ਹੱਕ ਹੈ, ਉਹ ਆਪਣਾ ਹੱਕ ਮੰਗ ਰਹੇ ਨੇ। ਸਾਡੇ ਇੱਥੇ ਪੰਜਾਬ ਦੇ ਭ੍ਰਿਸ਼ਟਾਚਾਰ ਹੈ। ਅੱਜ ਹਰ ਇੱਕ ਜਿਹੜੇ ਪਾਰਟੀ ਦੇ ਲੀਡਰ ਨੇ ਆਪਣੀ ਸੱਤਾ ਦੀ ਭੁੱਖ ਦਿਖਾਉਣ ਲਈ ਪਾਰਟੀਆਂ ਨਿੱਤ ਬਦਲਦੇ ਨੇ, ਉਧਰ ਕੋਈ ਕੈਂਡੀਡੇਟ ਬਣਨ ਦੀ ਕੋਸ਼ਿਸ਼ ਕਰਦਾ, ਕੋਈ ਟਿਕਟ ਲੈਣ ਦੀ ਕੋਸ਼ਿਸ਼ ਕਰਦਾ। ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਜਿਹੜੇ 13 ਕੈਂਡੀਡੇਟ ਨੇ, ਉਹ ਇਹ ਮੰਗ ਕਰਦੇ ਨੇ, ਅਸੀਂ ਪੰਜਾਬ ਬਚਾਉਣਾ ਆ, ਅਸੀਂ ਜਿਹੜੀ ਇੱਥੇ ਸਾਡੇ ਪੰਜਾਬ ਦੇ ਬੇਅਦਬੀਆਂ ਹੋਈਆਂ ਨੇ, ਇਹਨਾਂ ਦਾ ਇਨਸਾਫ ਮੰਗਦੇ ਆ ਤੇ ਇਹਨਾਂ ਦੀ ਸੀਬੀਆਈ ਜਾਂਚ ਮੰਗਦੇ ਆ, ਜਿਨ੍ਹਾਂ ਨੇ ਗੋਲੀ ਚਲਵਾਈ ਬਾਰਡਰ ਤੇ, ਕਿਸਾਨਾਂ ਤੇ ਹੋਏ ਝੂਠੇ ਪਰਚੇ, ਜਿਹੜੇ ਅੱਜ ਬੇਰੁਜ਼ਗਾਰੀ ਹੋ ਰਹੀ ਹੈ, ਇਹ ਦਲ ਬਦਲੂ ਵਾਲੀ। ਅਸੀਂ ਕਹਿੰਦੇ ਸੀ ਪੰਜਾਬ 'ਚ ਬਦਲਾਅ ਲਿਆਵਾਂਗੇ, ਇਹ ਬਦਲਾਅ ਕੀ ਹੋਇਆ? ਜਿਹੜਾ ਕੰਮ 5 ਰੁਪਏ 'ਚ ਹੁੰਦਾ ਸੀ, ਅੱਜ 20 ਰੁਪਏ 'ਚ ਹੁੰਦਾ। ਬਹਾਨਾ ਇਹ ਹੈ ਵੀ ਇੱਥੇ ਤਾਂ ਜੀ ਅਸੀਂ ਪੈਸੇ ਨਹੀਂ ਲੈਂਦੇ। ਕੋਈ ਮੈਨੂੰ ਡਿਪਾਰਟਮੈਂਟ ਦੱਸ ਦਿਓ ਵੀ ਜਿੱਥੇ ਕੋਈ ਬਿਨਾਂ ਪੈਸੇ ਕੰਮ ਹੁੰਦਾ ਹੋਵੇ, ਜਾਂ ਇਹ ਕੋਈ ਆਪਣਾ ਕਰਜ਼ਾ ਲੈ ਕੇ 2500 ਕਰੋੜ ਰੁਪਏ ਹੁਣ ਇਹਨਾਂ ਨੇ ਫਿਰ ਕਰਜ਼ਾ ਲੈ ਲਿਆ। ਕਰਜ਼ਾ ਲੈ ਕੇ ਜਾਂ ਜ਼ਮੀਨ ਪੱਟ ਕੇ, ਮਿੱਟੀ ਪਟਾ ਕੇ ਕੋਠੀ ਪਾਉਣੀ ਕੋਈ ਵਧੀਆ ਗੱਲ ਨਹੀਂ ਹੈਗੀ। ਇਹ ਤਾਂ ਕੋਈ ਵੀ ਕਰ ਲਵੇ, ਪਰ ਸੋਰਸ ਕੀ ਪੈਦਾ ਕੀਤੇ ਜਿਹੜੇ ਅੱਜ ਇਹ ਦਾਅਵਾ ਕਰਦੀ ਹੈ ਪੰਜਾਬ ਸਰਕਾਰ ਕਰਦੀ ਹੈ? ਇਹ ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜਿਹੜੀ ਇਹ ਅੰਡਰ ਪ੍ਰੋਸੈਸ ਦੇ ਪਿੱਛੇ ਜੋ ਜਿਸ ਤਰ੍ਹਾਂ ਪੰਜਾਬ ਸਰਵਿਸ ਕਮਿਸ਼ਨ ਦੇ ਜਿਹੜੇ ਬੱਚੇ ਨੇ ਅਪਲਾਈ ਕੀਤਾ ਸੀਗਾ, ਇਹ ਤਾਂ ਤੁਸੀਂ ਉਹਨਾਂ ਦੇ ਜੁਆਇਨਿੰਗ ਲੈਟਰ ਦਿੱਤੇ ਨੇ। ਤੁਸੀਂ ਕਿੰਨੀ ਐਡਵਰਟਾਈਜ਼ਮੈਂਟ ਕੀਤੀ ਹੈ, ਕਿੰਨੇ ਬੱਚੇ ਨੇ ਅਪਲਾਈ ਕੀਤਾ, ਉਹ ਹੁਣ ਦੱਸੋ ਵੀ ਅੱਗੇ ਕੀ ਕੀਤਾ ਆ। ਜਦੋਂ ਤੁਹਾਡੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਹੀ ਨਹੀਂ ਹੈਗੇ, ਤੁਸੀਂ ਕਰਜ਼ਾ ਲੈ ਕੇ ਚਲਾ ਰਹੇ ਹੋ, ਫਿਰ ਤੁਸੀਂ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਹੋ? ਕਦੇ ਕਹਿੰਦੇ ਤੁਹਾਨੂੰ 1000 ਰੁਪਈਆ ਦੇਵਾਂਗੇ, ਕਦੇ ਕਹਿੰਦੇ ਤੁਹਾਨੂੰ ਤੁਹਾਡੀ ਬਿਜਲੀ ਫ੍ਰੀ ਕਰ ਦਾਂਗੇ। ਇਹ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਬੱਚਿਆਂ ਨੂੰ ਪੜ੍ਹਾਉਣ ਵੀ ਜਾਣਦੇ ਨੇ, ਬਿਜਲੀ ਦਾ ਬਿੱਲ ਵੀ ਭਰਨ ਜਾਣਦੇ ਨੇ, ਉਹ ਕੀ ਤੁਸੀਂ ਰੁਜ਼ਗਾਰ ਨੂੰ ਪੈਰਾਂ ਤੇ ਖੜੇ ਕਿਉਂ ਨਹੀਂ ਕਰਦੇ?
ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਜੀ ਤੁਹਾਡਾ, ਕਿਹਦੇ ਨਾਲ?
ਦੇਖੋ ਜੀ,
ਉਧਰ ਡਾਕਟਰ ਅਮਰ ਸਿੰਘ ਨੇ ਤੇ
ਸਾਡਾ ਕਾਂਗਰਸ, ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਹੀ ਨਹੀਂ, ਇਹ ਤਾਂ ਮਿਲ ਕੇ ਇਲੈਕਸ਼ਨ ਲੜ ਰਹੇ ਨੇ। ਜੇ ਪੰਜਾਬ ਸਰਕਾਰ ਨੇ ਬਦਲਾਅ ਦੇ ਕੰਮ ਕੀਤੇ ਹੁੰਦੇ, ਵਧੀਆ ਕੰਮ ਕੀਤੇ ਹੁੰਦੇ, ਅੱਜ ਪੰਜਾਬ ਸਰਕਾਰ ਨੂੰ ਪੰਜਾਬ ਦੇ ਅੰਦਰ ਕੈਬਨਿਟ ਮੰਤਰੀ ਅਤੇ ਐਮਐਲਏ ਜਾਂ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲਿਆ ਕੇ ਖੜਾ ਕਰਨ ਦੀ ਲੋੜ ਨਹੀਂ ਸੀ ਪੈਣੀ। ਇਹ ਕਹਿੰਦੇ ਵੀ ਅਸੀਂ ਪਾਸੇ ਬੈਠੇ ਹਾਂ, ਜੇ ਕੰਮ ਕੀਤੇ ਸਾਨੂੰ ਵੋਟ ਪਾਓ, ਵਰਨਾ ਵੋਟ ਜਿਹਨੂੰ ਮਰਜ਼ੀ ਪਾ ਦਿਓ। ਇਹ ਤਾਂ ਕਹਿੰਦੇ ਨਹੀਂ, ਇਹ ਤਾਂ ਕਹਿੰਦੇ ਬਦਲਾਅ। ਬਦਲਾਅ ਕਿਹੜਾ ਬਦਲਾਅ ਲਿਆਉਣਾ?
ਸਰ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜੀ, ਤੁਹਾਡੀ ਜਿਹੜੀ ਪਾਰਟੀ ਆ ਵੀ ਖਾਲਿਸਤਾਨ ਦੀ ਮੰਗ ਕਰਦੀ ਹੈ, ਹੈ ਕੋਈ ਸੱਚਾਈ?
ਖਾਲਿਸਤਾਨ ਦੀ ਮੰਗ ਤਾਂ ਸਾਡੇ ਕਰਦੇ ਨੇ, ਪਰ ਮੈਂ ਗੱਲ ਜੀ ਇੱਕ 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 ਮੈਨੂੰ ਦੱਸੋ, ਭਗਵੇਸ਼ਵਰ ਕਹਿੰਦਾ ਆ ਹਿੰਦੂ ਰਾਸ਼ਟਰ ਬਣਾਉਣਾ ਆ, ਮੰਗ ਤਾਂ ਉਹ ਵੀ ਕਰਦਾ, ਉਹਦੇ ਪਰਚਾ ਕਿਉਂ ਨਹੀਂ ਕਰਦੇ? ਜੇ ਸਾਡਾ ਅੰਮ੍ਰਿਤਪਾਲ ਭਾਈ ਸਾਡਾ ਸਿੱਖ ਗੁਰਸਿੱਖ ਬੰਦਾ, ਉਹ ਕਹਿੰਦਾ ਹੈ ਵੀ ਸਾਡਾ ਜਿਹੜਾ ਖਾਲਸਾ ਬਣਨਾ ਚਾਹੀਦਾ, ਉਹਦੇ ਪਰਚਾ ਉਹ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਂਦਾ, ਉਹਦੇ ਮਾਤਾ ਪਿਤਾ ਨੂੰ ਅਰੈਸਟ ਕੀਤਾ ਜਾਂਦਾ ਆ। ਸਾਡੇ ਜਿਹੜੇ ਇੱਥੇ ਕਿਸਾਨ ਬੈਠੇ ਨੇ ਬਾਰਡਰ ਤੇ, ਉਹਨਾਂ ਤੇ ਝੂਠੇ ਪਰਚੇ ਨੇ। ਇਹਦਾ ਕੀ ਮਤਲਬ ਆ? ਮੰਗ ਕਰਦਾ ਆ, ਮੰਗ ਕਰਨਾ ਹਰ ਦਾ ਹੱਕ ਹੈ, ਰਾਈਟ ਹੈ। ਜੇ ਕੋਈ ਪ੍ਰੋਟੈਸਟ ਕਰਦਾ ਹੈ, ਕਿਸਾਨ ਅੱਜ ਪ੍ਰੋਟੈਸਟ ਤਾਂ ਕਰ ਰਿਹਾ। ਮੈਂ ਇੱਕ ਗੱਲ ਕੇਂਦਰ ਸਰਕਾਰ ਤੇ ਪੰਜਾਬ ਨੂੰ ਕਹਿਣੀ ਚਾਹੁੰਦਾ ਆ ਵੀ ਜੇ ਕਿਸਾਨ ਨਾ ਰਿਹਾ ਤਾਂ ਪੰਜਾਬ ਨਹੀਂ ਰਹਿਣਾ। ਸਾਡਾ ਜਿਹੜਾ ਨਿਰਭਰ ਹੈ, ਸਾਡਾ ਪੰਜਾਬ ਨਿਰਭਰ ਹੀ ਖੇਤੀ ਤੇ ਹੈ। ਜੇ ਪੰਜਾਬ ਦੇ ਕਿਸਾਨ ਨਾ ਰਿਹਾ, ਨਾ ਖੇਤੀ ਰਹਿਣੀ ਤੇ ਨਾ ਪੰਜਾਬ ਰਹਿਣਾ, ਤੇ ਰਹਿਣਾ ਇਹਨਾਂ ਦਾ ਇੰਡੀਆ ਵੀ ਨਹੀਂ।